ਤਸਵੀਰਾਂ ਹਨ ਬੁਰਜ ਪੁਲ ਦੇ ਥੱਲੋਂ ਤੋਂ ਜਿਹੜਾ ਸਤਲੁਜ ਦਰਿਆ ਦੇ ਪਾਣੀ ਦੀ ਜੇਕਰ ਗੱਲ ਕਰੀਏ, ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ, ਜਿੱਥੇ ਜਿਹੜਾ ਹੈ ਕੁਝ ਦਿਨ ਪਹਿਲਾਂ ਕਰੀਬ ਨੌਂ ਤੋਂ ਦਸ ਫੁੱਟ ਪਾਣੀ ਜਿਹੜਾ ਹੈ ਇਸ ਸਥਾਨ ਤੋਂ ਥੱਲੇ ਪਰਾਂ ਵਗ ਰਿਹਾ ਸੀ, ਹੁਣ ਜਿਹੜਾ ਹੈ ਇਸ ਸਮੇਂ ਬਿਲਕੁਲ ਇਸ ਪੁਲ ਦੇ ਕਿਨਾਰਿਆਂ ਦੇ ਨਜ਼ਦੀਕ ਵਗ ਰਿਹਾ ਹੈ। ਇਹ ਬੁਰਜ ਪੁਲ ਦੇ ਕਿਨਾਰਿਆਂ ਦੇ ਨਾਲ ਜਿਹੜਾ ਹੈ ਪਾਣੀ ਇਹ ਲੱਗ ਰਿਹਾ ਹੈ, ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਦੀਆਂ, ਬੁਰਜ ਪੁਲ ਤੋਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਾਸੇ ਤੋਂ ਦੂਸਰੇ ਪਾਸੇ ਤੱਕ ਜਿਹੜਾ ਹੈ ਨੱਕੋ ਨੱਕ ਇਹ ਸਤਲੁਜ ਦਰਿਆ ਭਰਿਆ ਆ ਰਿਹਾ ਹੈ। ਹਾਲਾਤ ਜਿਹੜੇ ਹੈ ਇਸ ਸਮੇਂ ਬਿਲਕੁਲ ਕੰਟਰੋਲ ਦੇ ਵਿੱਚ ਹੈ, ਕਿਉਂਕਿ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿਚਕਾਰ ਹੀ ਵਗ ਰਿਹਾ ਹੈ। ਅਗਰ ਇਸੇ ਤਰ੍ਹਾਂ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਜਿਹੜਾ ਹਾਲਾਤ ਹੈ ਭਿਆਨਕ ਹੋ ਸਕਦੇ ਹਨ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਚੈਨਲ ਤੇ ਤਸਵੀਰਾਂ ਹਨ ਬੁਰਜ ਪੁਲ ਦੀਆਂ, ਸਤਲੁਜ ਦਰਿਆ ਦੀਆਂ। ਸਤਲੁਜ ਦਰਿਆ ਦੀਆਂ ਜਿਹੜੀਆਂ ਡਰਾਉਣੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਸਵਾ ਨਦੀ ਦਾ ਪਾਣੀ ਆਉਣ ਦੇ ਕਾਰਨ ਹਜ਼ਾਰਾਂ ਹੀ ਕਿਊਸਿਕ ਪਾਣੀ ਇਸ ਸਮੇਂ ਜਿਹੜਾ ਹੁਣ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ, ਉਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਦੀਆਂ। ਨਜ਼ਦੀਕ ਲੋਧੀਪੁਰ ਬੁਰਜ ਪੁਲ ਜਿਹੜਾ ਸਵਾਂ ਨਦੀ ਦਾ ਪਾਣੀ ਜਿਹੜਾ ਹੈ ਇਸ ਸਤਲੁਜ ਦਰਿਆ ਦੇ ਵਿੱਚ ਆ ਕੇ ਜਿਹੜਾ ਹੈ ਹੁਣ ਹਜ਼ਾਰਾਂ ਹੀ ਕਿਊਸਿਕ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਪਾਣੀ ਹੈ। ਜੇਕਰ ਪਾਣੀ ਦੀ ਪੱਧਰ ਦੀ ਗੱਲ ਕਰੀਏ, ਮਹਿਜ ਜਿਹੜਾ ਹੈ ਤਿੰਨ ਤੋਂ ਚਾਰ ਫੁੱਟ ਜਿਹੜਾ ਹੈ ਕਿਨਾਰਿਆਂ ਤੋਂ ਥੱਲੇ ਚੱਲ ਰਿਹਾ ਹੈ। ਜਿਵੇਂ ਪਿਛਲੇ ਦਿਨਾਂ ਤੋਂ ਜਿਹੜਾ ਹੈ ਲਗਾਤਾਰ ਪੜੋਸੀ ਰਾਜ ਜਿਹੜਾ ਹੈ ਹਿਮਾਚਲ ਪ੍ਰਦੇਸ਼ ਵਿੱਚ ਬਾਰਿਸ਼ ਹੋ ਰਹੀ ਹੈ, ਉਸ ਦੇ ਕਾਰਨ ਜਿਹੜਾ ਹੈ ਇਹ ਸਵਾਂ ਨਦੀ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਇਸ ਕਿਨਾਰੇ ਤੋਂ ਉਸ ਕਿਨਾਰੇ ਤੱਕ ਜਿਹੜਾ ਹੈ ਬਿਲਕੁਲ ਭਰਿਆ ਆ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ ਤਸਵੀਰਾਂ ਹਨ ਸਤਲੁਜ ਦਰਿਆ ਦੀਆਂ। ਜਿਵੇਂ ਸਵੇਰ ਤੋਂ ਹੀ ਜਿਹੜਾ ਹੈ ਸੋਸ਼ਲ ਮੀਡੀਆ ਖਬਰਾਂ ਤੇ ਜਿਹੜਾ ਹੈ ਆ ਰਿਹਾ ਹੈ ਕਿ ਪੜੋਸੀ ਰਾਜ ਜਿਹੜਾ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਵਿੱਚ ਜਿਹੜਾ ਹੈ ਇਹ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਸਵਾਂ ਨਦੀ ਦਾ ਆ ਰਿਹਾ ਹੈ, ਉਸ ਦੇ ਕਾਰਨ ਜਿਹੜਾ ਹੈ ਜਿੱਥੇ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਉੱਥੇ ਘਰਾਂ ਨੂੰ ਵੀ ਜਿਹੜਾ ਹੈ ਇਸ ਪਾਣੀ ਨੇ ਨਿਸ਼ਾਨਾ ਬਣਾਇਆ ਹੈ। ਸੋ ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਇਸ ਸਮੇਂ ਆਪਾਂ ਜ਼ਿਲ੍ਹਾ ਰੂਪਨਗਰ ਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਲੋਧੀਪੁਰ ਦੇ ਵਿੱਚ ਸਤਲੁਜ ਦਰਿਆ ਦੇ ਕਿਨਾਰੇ ਖੜ੍ਹੇ ਹਾਂ। ਦੇਖ ਸਕਦੇ ਹੋ ਇਸ ਕਿਨਾਰੇ ਤੋਂ ਉਸ ਕਿਨਾਰੇ ਤੱਕ ਜਿਹੜਾ ਹੈ ਸਤਲੁਜ ਦਰਿਆ ਇਸ ਸਮੇਂ ਪੂਰਾ ਉਫਾਨ ਤੇ ਹੈ, ਭਰਿਆ ਹੋਇਆ ਆ ਰਿਹਾ ਹੈ, ਕਿਉਂਕਿ ਇਸ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਸਵਾਂ ਨਦੀ ਦਾ ਪਾਣੀ ਲਗਾਤਾਰ ਆ ਰਿਹਾ ਹੈ। ਉਹ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਤੇਜ਼ੀ ਨਾਲ ਪਾਣੀ ਅੱਗੇ ਵੱਲ ਨੂੰ ਵੱਧ ਰਿਹਾ ਹੈ। ਪਾਣੀ ਬਿਲਕੁਲ ਜਿਹੜਾ ਹੈ ਕਿਨਾਰਿਆਂ ਤੋਂ ਮਹਿਜ਼ ਚਾਰ ਤੋਂ ਤਿੰਨ ਫੁੱਟ ਜਿਹੜਾ ਹੈ ਥੱਲੇ ਚੱਲ ਰਿਹਾ ਹੈ। ਜੇਕਰ ਸਤਲੁਜ ਦਰਿਆ ਦੀ ਵਿੱਚ ਪਾਣੀ ਦੀ ਗੱਲ ਕਰੀਏ, ਹਜ਼ਾਰਾਂ ਹੀ ਕਿਊਸਿਕ ਪਾਣੀ ਇਸ ਸਮੇਂ ਇਸ ਦਰਿਆ ਦੇ ਵਿੱਚ ਚੱਲ ਰਿਹਾ ਹੈ। ਦੇਖ ਸਕਦੇ ਹੋ ਕਿ ਜਿਹੜਾ ਕਰੇਟ ਵਾਲ ਲਗਾਏ ਹੈ, ਮਹਿਜ ਉਹ ਤੋਂ ਕਰੀਬ ਚਾਰ ਕੁ ਫੁੱਟ ਜਿਹੜਾ ਹੈ ਥੱਲੇ ਚੱਲ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ ਤਸਵੀਰਾਂ ਹਨ ਸਤਲੁਜ ਦਰਿਆ ਦੀਆਂ। ਪਾਣੀ ਦੀ ਰਫ਼ਤਾਰ ਤੋਂ ਹੀ ਜਿਹੜਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਹੈ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਪਾਣੀ ਆ ਰਿਹਾ ਹੈ। ਪਰ ਇਸ ਸਮੇਂ ਜਿਹੜਾ ਹੈ ਸਥਿਤੀ ਕੰਟਰੋਲ ਦੇ ਵਿੱਚ ਹੈ, ਕਿਉਂਕਿ ਜਿਹੜਾ ਹੈ ਇਹ ਪਾਣੀ ਹੈ ਬਿਲਕੁਲ ਸਤਲੁਜ ਦਰਿਆ ਦੇ ਵਿਚਕਾਰ ਹੀ ਚੱਲ ਰਿਹਾ ਹੈ ਅਤੇ ਇਹ ਦਰਿਆ ਦੇ ਵਿੱਚ ਵਿਚਕਾਰ ਹੀ ਚੱਲ ਰਿਹਾ। ਪਰ ਜਿਸ ਤਰ੍ਹਾਂ ਜਿਹੜਾ ਹੈ ਅਗਲੇ ਕੱਲ੍ਹ ਵੀ ਜਿਹੜਾ ਹੈ ਭਾਰੀ ਬਾਰਿਸ਼ ਦੀ ਜਿਹੜੇ ਆਸ਼ੰਕਾ ਜਤਾਈ ਗਈ ਹੈ, ਉਹ ਜੇਕਰ ਭਾਰੀ ਬਾਰਿਸ਼ ਹਿਮਾਚਲ ਪ੍ਰਦੇਸ਼ ਜਾਂ ਪੰਜਾਬ ਵਿੱਚ ਹੁੰਦੀ ਹੈ ਤਾਂ ਜਿਹੜਾ ਹੈ ਇਹ ਪਾਣੀ ਦਾ ਪੱਧਰ ਹੋਰ ਵੀ ਵੱਧ ਸਕਦਾ ਹੈ ਅਤੇ ਇਹ ਸਤਲੁਜ ਦਰਿਆ ਦਾ ਪਾਣੀ ਜੋ ਹੈ ਇਹ ਜ਼ਿਲ੍ਹਾ ਰੂਪਨਗਰ, ਖਾਸ ਕਰਕੇ ਤਹਿਸੀਲ ਅਨੰਦਪੁਰ ਸਾਹਿਬ ਦੇ ਨਜ਼ਦੀਕ ਜਿਹੜੇ ਪਿੰਡ ਹੈ ਸਤਲੁਜ ਦਰਿਆ ਦੇ ਬਿਲਕੁਲ ਬਿਲਕੁਲ ਨਜ਼ਦੀਕ, ਉਹ ਜਿਹੜਾ ਹੈ ਇਸ ਪਾਣੀ ਦੀ ਮਾਰ ਦੇ ਵਿੱਚ ਆ ਜਾਣਗੇ, ਜੇਕਰ ਜਿਹੜਾ ਹੈ ਪਾਣੀ ਇਹਨਾਂ ਕਿਨਾਰਿਆਂ ਤੋਂ ਹੁੰਦਾ ਹੋਇਆ ਪਿੰਡਾਂ ਵੱਲ ਨੂੰ ਜਾਂਦਾ ਹੈ। ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਹੈ ਬੁਰਜ ਪੁਲ ਹੈ, ਜੋ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਬਣਾਇਆ ਸੀ, ਅਤੇ ਪਾਣੀ ਜਿਹੜਾ ਹੈ ਇਸ ਕਿਨਾਰੇ ਤੋਂ ਉਸ ਕਿਨਾਰੇ ਤੱਕ ਜਿਹੜਾ ਹੈ ਬਿਲਕੁਲ ਭਰਿਆ ਆ ਰਿਹਾ ਹੈ। ਸਤਲੁਜ ਦਰਿਆ ਭਰਿਆ ਆ ਰਿਹਾ, ਜੋ ਪਹਿਲਾਂ ਕੁਝ ਦਿਨ ਪਹਿਲਾਂ ਇਸ ਇੱਥੇ ਜਿਹੜਾ ਹੈ ਕਰੀਬ ਅੱਠ ਤੋਂ ਦਸ ਫੁੱਟ ਪਾਣੀ ਥੱਲੇ ਚੱਲ ਰਿਹਾ ਹੈ, ਤੇ ਹੁਣ ਜੇ ਪਾਣੀ ਦੀ ਗੱਲ ਕਰੀਏ ਇਹਨਾਂ ਕਿਨਾਰਿਆਂ ਤੋਂ ਜਿਹੜਾ ਹੈ ਮਹਿਜ ਚਾਰ ਤੋਂ ਸਵਾ ਚਾਰ ਜਾਂ ਸਾਢੇ ਚਾਰ ਫੁੱਟ ਜਿਹੜਾ ਹੈ ਨੀਵੇਂ ਹੈ। ਅਗਰ ਹੋਰ ਬਾਰਿਸ਼ ਹਿਮਾਚਲ ਪ੍ਰਦੇਸ਼ ਵਿੱਚ ਹੁੰਦੀ ਹੈ ਤਾਂ ਜਿਹੜੇ ਹਾਲਾਤ ਭਿਆਨਕ ਹੋ ਜਾਣਗੇ। ਸੋ ਦੇਖ ਸਕਦੇ ਹੋ ਕਿ ਕਿੰਨੀ ਕੁ ਰਫ਼ਤਾਰ ਦੇ ਨਾਲ ਜਿਹੜਾ ਹੈ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ। ਪਾਣੀ ਦੀ ਰਫ਼ਤਾਰ ਤੋਂ ਹੀ ਇਸ ਦੇ ਗਹਿਰਾਈ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਹੈ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਹੈ ਪਾਣੀ ਅੱਗੇ ਨੂੰ ਵਧ ਰਿਹਾ ਹੈ, ਕਿਉਂਕਿ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਸਵਾਂ ਨਦੀ ਦਾ ਪਾਣੀ ਮਿਲ ਚੁੱਕਾ ਹੈ। ਲਗਾਤਾਰ ਹੀ ਜਿਹੜਾ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਜੋ ਹੋ ਰਹੀ ਹੈ, ਉਸ ਦੇ ਕਾਰਨ ਇਹ ਸਵਾਂ ਨਦੀ ਭਰੀ ਆ ਰਹੀ ਹੈ, ਕਿਉਂਕਿ ਸਵੇਰੇ ਵੀ ਜਿਹੜੀਆਂ ਹੈ ਆਪਾਂ ਖਬਰਾਂ ਦੇ ਵਿੱਚ ਜਿਹੜੀਆਂ ਹੈ ਤਸਵੀਰਾਂ ਦੇਖੀਆਂ ਸਨ ਕਿ ਜ਼ਿਲ੍ਹਾ ਊਨਾ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਹੈ ਜਿੱਥੇ ਪਾਣੀ ਵੜ ਚੁੱਕਾ ਹੈ, ਉੱਥੇ ਹੀ ਲੋਕਾਂ ਦੇ ਘਰਾਂ ਵਿੱਚ ਵੀ ਜਿਹੜਾ ਹੈ ਪਾਣੀ ਤਬਾਹੀ ਮਚਾ ਰਿਹਾ ਹੈ। ਸੋ ਜੇਕਰ ਇਸ ਸਮੇਂ ਆਪਾਂ ਸਤਲੁਜ ਦਰਿਆ ਦੇ ਕਿਨਾਰੇ ਸ੍ਰੀ ਅਨੰਦਪੁਰ ਸਾਹਿਬ ਦੇ ਤਹਿਸੀਲ ਦੇ ਪਿੰਡਾਂ ਦੀ ਗੱਲ ਕਰੀਏ, ਪਾਣੀ ਜਿਹੜਾ ਹੈ ਬਿਲਕੁਲ ਇਸ ਸਮੇਂ ਤਾਂ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਹੀ ਚੱਲ ਰਿਹਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇਹ ਹਾਲਾਤ ਜਿਹੜੇ ਹੈ ਗੰਭੀਰ ਹੋ ਸਕਦੇ ਹੈ।